ਤੁਸੀਂ ਦੇਖ ਰਹੇ ਹੋ STAR TV NEWS. ਅੱਜ ਸਾਡੀ ਪ੍ਰੈਸ ਦੀ ਟੀਮ ਅਜਨਾਲੇ ਵਿਖੇ ਪਹੁੰਚੀ, ਜਿੱਥੇ ਕਿ ਦੁੱਖ ਨਿਵਾਰਣ ਮਲਟੀ ਸਪੈਸ਼ਲਿਸਟ ਹਸਪੀਟਲ ਹੈ, ਜਿੱਥੋਂ ਦੇ ਓਨਰ ਜਿਹੜੇ ਆ ਅਮਨਦੀਪ ਮੈਮ ਹੈ। ਅਸੀਂ ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ, ਜਿਹੜੇ ਕਿ ਬੀਤੇ ਦਿਨੀ ਵਿੱਚ ਬੱਚੇ ਇੱਕ ਔਰਤ ਦੇ ਘਰ ਹੋਏ ਆ, ਜਿਹੜੇ ਕਿ ਬਹੁਤ ਹੀ ਸਹੀ ਸਲਾਮਤ ਜਿਹੜਾ ਉਹਨਾਂ ਦਾ ਆਪਰੇਸ਼ਨ ਰਿਹਾ ਹੈ। ਆਓ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੀਤੇ ਦਿਨੀ ਦਿਆਲ ਭੱਟੀ ਵਿੱਚ ਪ੍ਰੀਤੀ ਨਾਮ ਦੀ ਲੜਕੀ, ਜਿਹਦੇ ਘਰ ਤਿੰਨ ਬੱਚੇ ਹੋਏ ਆ, ਤੁਹਾਡੇ ਹਸਪੀਟਲ ਤੋਂ ਉਹਨਾਂ ਦੀ ਡਿਲੀਵਰੀ ਹੋਈ ਹੈ, ਕੀ ਕਹਿਣਾ ਚਾਹੋਗੇ ਦਰਅਸਲ ਤੁਹਾਨੂੰ ਦੇਖ ਰਹੇ?
ਹਾਂਜੀ। ਦੇਖੋ, ਸਾਡੇ ਕੋਲ ਕੇਸ ਆਇਆ ਸੀਗਾ, ਸਾਨੂੰ ਬਹੁਤ ਖੁਸ਼ੀ ਇਸ ਚੀਜ਼ ਦੀ ਕਿ ਉਹਨਾਂ ਦੇ ਤਿੰਨ ਬੱਚੇ ਹੈਲਦੀ ਵੈਲਦੀ ਪੈਦਾ ਹੋਏ ਨੇ। ਮਤਲਬ ਉਹਨਾਂ ਵਿੱਚੋਂ ਦੋ ਲੜਕੇ ਸੀਗੇ, ਇੱਕ ਲੜਕੀ ਸੀ ਔਰ ਪੂਰੇ ਖੁਸ਼ੀ ਦੇ ਨਾਲ ਉਹ ਇੱਥੋਂ ਗਏ ਨੇ। ਬੱਚਿਆਂ ਦੀ ਪ੍ਰੋਪਰ ਕੇਅਰ ਕੀਤੀ ਗਈ ਆ। ਬੱਚੇ ਚਾਰ ਦਿਨ ਇੱਥੇ ਰਹੇ ਨੇ ਮਦਰ ਦੇ ਨਾਲ ਔਰ ਮਦਰ ਫੀਡ ਸਟਾਰਟ ਕਰਵਾ ਕੇ ਅਸੀਂ ਬੱਚਿਆਂ ਨੂੰ ਪੂਰੇ ਸੈਟੀਸਫੈਕਟਰੀ ਕੰਡੀਸ਼ਨ ਦੇ ਵਿੱਚ ਘਰ ਭੇਜਿਆ ਹੈ। ਔਰ ਇਸ ਤੋਂ ਵੱਧ ਕੇ ਖੁਸ਼ੀ ਵਾਲੀ ਗੱਲ ਕੋਈ ਨਹੀਂ ਹੋ ਸਕਦੀ ਡਾਕਟਰਸ ਦੀ ਟੀਮ ਲਈ ਵੀ, ਸਾਡੇ ਲਈ, ਹਸਪੀਟਲ ਲਈ ਵੀ, ਕਿ ਅਸੀਂ ਇੱਕ ਵਧੀਆ ਬੱਚਿਆਂ ਨੂੰ ਸਿਹਤ ਦੇ ਕੇ ਘਰ ਭੇਜਿਆ ਆ ਔਰ ਉਹਨਾਂ ਦੇ ਘਰ ਦੇ ਵੀ ਇੰਨੇ ਖੁਸ਼ ਸੀਗੇ। ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ।
ਮੈਂ ਜੀ ਗੱਲ ਕਰਨਾ ਚਾਹਾਂਗੇ ਕਿ ਜਿਸ ਤਰ੍ਹਾਂ ਕਿ ਦੋ ਬੱਚੇ ਤੇ ਸੁਣੇ ਸੀ, ਇਹ ਤਿੰਨ ਬੱਚੇ ਆ, ਕਿ ਅ- ਅ, ਜਦੋਂ ਦਾ ਹਸਪੀਟਲ ਤੁਹਾਡਾ ਓਪਨ ਹੋਇਆ ਹੈ, ਅੱਜ ਤੱਕ ਪਹਿਲੇ ਵੀ ਇਸ ਤਰ੍ਹਾਂ ਤਿੰਨ ਬੱਚੇ ਕਦੀ ਪੈਦਾ ਹੋਏ?
ਹਾਂਜੀ। ਨਹੀਂ ਸਰ, ਪਹਿਲੀ ਵਾਰੀ ਟ੍ਰਿਪਲੇਟਸ ਪ੍ਰੈਗਨੈਂਸੀ ਆਈ ਆ ਸਾਡੇ ਕੋਲ। ਟ੍ਰਿਪਲੇਟਸ ਪਹਿਲੀ ਵਾਰੀ ਹੋਏ ਆ, ਬਟ ਕਾਫੀ ਵਾਰੀ ਟਵਿੰਸ ਪ੍ਰੈਗਨੈਂਸੀ ਵਾਲੇ ਕੇਸ ਆਏ ਆ ਸਾਡੇ ਕੋਲ, ਜਿਹਦੇ ਵਿੱਚ ਜੁੜਵਾਂ ਬੱਚੇ ਪੈਦਾ ਹੁੰਦੇ ਰਹੇ ਨੇ। ਔਰ ਇੱਕ ਇਸ ਮਹੀਨੇ ਵਿੱਚ ਸਾਡੇ ਦੋ ਜੁੜਵਾਂ ਕੇਸ ਹੋਏ ਨੇ, ਜਿਹਦੇ ਵਿੱਚ ਦੋਨੋਂ ਵਾਰੀ ਮੇਲ ਬੇਬੀ ਟਵਿੰਸ ਸੀਗੇ। ਔਰ ਇਸ ਵਾਰੀ ਟ੍ਰਿਪਲੇਟਸ ਦੇ ਵਿੱਚ ਵੀ ਦੋ ਮੇਲ ਬੇਬੀ ਆਏ ਆ ਔਰ ਇੱਕ ਫੀਮੇਲ ਆ। ਅਸੀਂ ਬੜੇ ਬਲੈਸਡ ਆ ਇਸ ਵਾਰ ਕਿ ਸਾਡੇ ਕੋਲ ਇੰਨੇ ਖੁਸ਼ ਹੋ ਕੇ ਸਾਰੇ ਜਾ ਰਹੇ ਆ ਔਰ ਜਿੰਨੇ ਵੀ ਪੇਰੈਂਟਸ ਗਏ ਆ, ਬਹੁਤ ਖੁਸ਼ ਗਏ ਆ ਕਿ ਉਹਨਾਂ ਨੂੰ ਇੱਕ ਵਧੀਆ ਚੀ- ਪਰਮਾਤਮਾ ਵੱਲੋਂ ਇੱਕ ਕੁਦਰਤੀ ਤੋਹਫਾ ਵਧੀਆ ਮਿਲਿਆ ਆ। ਫੈਮਿਲੀ ਕੰਪਲੀਟ ਹੋ ਗਈਆਂ ਉਹਨਾਂ ਦੀਆਂ ਔਰ ਬੱਚੇ ਬਹੁਤ ਵਧੀਆ ਵਧੀਆ ਗਏ ਆ ਸਭ ਦੇ। ਸਾਨੂੰ ਵੀ ਇਸ ਚੀਜ਼ ਦੀ ਖੁਸ਼ੀ ਹੈ।
ਜਿਸ ਤਰ੍ਹਾਂ ਕਿ ਦੱਸਿਆ ਜਾਂਦਾ ਕਿ ਅਹ, ਦੋ ਬੇਬੀ ਜਦੋਂ ਹੁੰਦੇ ਆ ਤੇ ਇੱਕ ਦੀ ਹਾਲਤ ਜਿਹੜੀ ਆ ਉਹ ਖਰਾਬ ਹੋ ਸਕਦੀ ਆ ਜਾਂ ਫਿਰ ਇੱਕ ਦਾ ਬਚਣਾ ਬੜਾ ਮੁਸ਼ਕਲ ਹੁੰਦਾ ਆ, ਤੇ ਇਹ ਤਿੰਨ ਬੇਬੀ ਹੋਏ ਆ, ਇਹਦੇ ਵਿੱਚ ਤੁਹਾਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਕੋਈ ਹੋਵੇ?
ਦੇਖੋ ਸਰ, ਹਰ ਚੀਜ਼ ਦਾ ਮੁਸ਼ਕਲ ਤੇ ਹਰ ਚੀਜ਼ 'ਚ ਆਉਂਦੀ ਜੇ, ਬਟ ਸਾਡੇ ਸਰਜਨ ਵੀ ਬਹੁਤ ਬੈਸਟ ਆ ਔਰ ਸਾਡੀ ਆਪਣੀ ਮੈਨੇਜਮੈਂਟ ਵੀ ਬਹੁਤ ਵਧੀਆ ਆ ਔਰ ਸਾਡੇ ਕੋਲ ਪੀਡੀਆਟ੍ਰੀਸ਼ਨ ਦਾ ਵੀ ਖਾਸ ਪ੍ਰਬੰਧ ਆ। ਇਸ ਕਰਕੇ ਸਾਨੂੰ ਕੋਈ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਿਆ, ਕਿਉਂਕਿ ਸਾਡੇ ਕੋਲ ਆਪਣੀਆਂ ਸਾਰੀਆਂ ਸਹੂਲਤਾਂ ਸੀ।
ਔਰ ਸਾਡੇ ਕੋਲ ਆਕਸੀਜਨ ਦਾ, ਫੋਟੋਥੈਰੇਪੀ ਦਾ ਸਾਰਾ ਪ੍ਰਬੰਧ ਸੀ ਔਰ ਸਾਨੂੰ ਕੋਈ ਜ਼ਿਆਦਾ ਮੁਸ਼ਕਲ ਨਹੀਂ ਆਈ ਤਿੰਨ ਬੱਚੇ ਹੈਂਡਲ ਕਰਨ ਵਿੱਚ, ਕਿਉਂਕਿ ਸਾਡੇ ਕੋਲ ਬੱਚਿਆਂ ਦੀ ਅਹ, ਪੂਰੀ ਪ੍ਰੋਪਰ ਟੀਮ ਆ। ਇਸ ਕਰਕੇ ਸਾਡੇ ਬੱਚੇ ਜਿਹੜੇ ਸਾਰੇ ਹੀ ਵਧੀਆ ਸਰਵਾਈਵ ਕਰ ਗਏ ਔਰ ਸਾਨੂੰ ਕੋਈ ਬੱਚਿਆਂ ਨੂੰ ਸਰਵਾਈਵ ਕਰਵਾਉਣ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਿਆ, ਕਿਉਂਕਿ ਆਲਰੇਡੀ ਸਾਡੇ ਕੋਲ ਸਾਰੇ ਪ੍ਰਬੰਧ ਹੈਗੇ।
ਕਿਸੇ ਪੇਸ਼ੈਂਟ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ ਜਾਂ ਤੁਹਾਡੇ ਹਸਪੀਟਲ ਵਿਜ਼ਿਟ ਕਰਨੀ ਹੋਵੇ ਤੇ ਇਲਾਕਾ, ਐਡਰੈਸ ਜਿਹੜਾ ਉਹ ਦੱਸ ਦਿਓ।
ਅਹ ਸਾਡਾ ਹਸਪੀਟਲ ਆ ਜੀ ਦੁੱਖ ਨਿਵਾਰਨ ਹਸਪੀਟਲ, ਫਤਿਹਗੜ੍ਹ ਚੂੜੀਆਂ ਰੋਡ ਤੇ ਆ। ਅਹ ਆਪਣੇ ਅਹ ਧਾਰੀਵਾਲ ਸਾਹਿਬ ਜੀ ਦਾ ਦਫ਼ਤਰ ਆ, ਉਹਦੇ ਬਿਲਕੁਲ ਓਪੋਜ਼ਿਟ ਸਾਈਡ ਤੇ ਸਾਡਾ ਹਸਪੀਟਲ ਆ। ਔਰ ਅਹ ਜਦੋਂ ਮਰਜ਼ੀ ਚੌਵੀ ਘੰਟਿਆਂ ਵਿੱਚ ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਤੁਹਾਨੂੰ ਹਰ ਫੈਸਿਲਿਟੀ ਦਾ ਜਿਹੜਾ ਆ ਪੂਰਾ ਪੂਰਾ ਲਾਭ ਦਿੱਤਾ ਜਾਏਗਾ। ਔਰ ਤੁਸੀਂ ਜਦੋਂ ਮਰਜ਼ੀ ਚੌਵੀਆਂ ਘੰਟਿਆਂ ਵਿੱਚ indoor as as a outdoor patient ਜਦੋਂ ਮਰਜ਼ੀ ਆ ਸਕਦੇ ਹੋ।
ਇਸ ਹਸਪੀਟਲ ਦੇ ਨਾਲ ਨਾਲ ਤੁਹਾਡੀ ਕੋਈ ਹੋਰ ਵੀ ਬ੍ਰਾਂਚ ਹੋਵੇ?
ਸਾ- ਹਾਂਜੀ, ਇਹ ਹਸਪੀਟਲ ਸਾਡਾ ਅਠਾਰਾਂ ਸੰਨ ਤੋਂ ਚੱਲ ਰਿਹਾ ਹੈ। ਬਾਕੀ ਅਸੀਂ ਇੱਕ ਹੁਣ ਹੋਰ ਹਸਪੀਟਲ ਸਟਾਰਟ ਕੀਤਾ ਆਪਣਾ, ਇਹਦੀ ਇੱਕ ਛੋਟੀ ਜਿਹੀ ਬ੍ਰਾਂਚ ਓਪਨ ਕੀਤੀ ਆ ਪਿੰਡ ਖਤਰਾਏ ਕਲਾਂ ਵਿਖੇ। ਉਹ ਸਾਡੀ ਇੱਕ ਸਾਲ ਤੋਂ ਹੀ ਹਾਲੀ ਸਟਾਰਟ ਹੋਈ ਆ, ਬਟ ਅੱਛਾ ਰਿਸਪੌਂਸ ਮਿਲ ਰਿਹਾ ਸਾਨੂੰ ਉੱਥੋਂ ਵੀ। ਸਾਡੇ ਪੇਸ਼ੈਂਟ ਜਿਹੜੇ ਆ ਬਹੁਤ ਹੈਪੀਲੀ ਜਾ ਰਹੇ ਆ ਔਰ ਸਾਨੂੰ ਇਸ ਚੀਜ਼ ਦੀ ਖੁਸ਼ੀ ਆ।
ਹਾਂਜੀ ਮੈਡਮ ਜੀ, ਕੀ ਮੈਸੇਜ ਦੇਣਾ ਚਾਹੋਗੇ ਇਹਨਾਂ ਲੇਡੀਜ਼ ਦੇ ਲਈ?
ਦੇਖੋ ਜੀ, ਮੈਸੇਜ ਤਾਂ ਇਹੀ ਆ ਕਿ ਦੇਖੋ, ਆਪਣੀ ਜਾਨ ਨਾਲੋਂ ਵੱਧ ਕੇ ਕੋਈ ਚੀਜ਼ ਪਿਆਰੀ ਨਹੀਂ ਹੁੰਦੀ ਆ ਔਰ ਆਪਣੇ ਬੱਚੇ ਨਾਲੋਂ ਵੀ ਵੱਧ ਕੇ ਕੁਝ ਪਿਆਰਾ ਨਹੀਂ ਹੁੰਦਾ। ਇਸ ਕਰਕੇ ਮੈਂ ਇਹੀ ਚਾਹਾਂਗੀ, ਆਪਣੀਆਂ ਧੀਆਂ ਭੈਣਾਂ ਨੂੰ ਸਭ ਨੂੰ ਇਹੀ ਬੇਨਤੀ ਕਰਾਂਗੀ ਕਿ ਜਿੱਥੇ ਵੀ ਜਾਂਦੇ ਆ, ਮਤਲਬ ਕਿ ਆਪਣਾ ਇਹ ਦੇਖ ਕੇ ਜਾਓ ਕਿ ਅਗਲੀ ਜਗ੍ਹਾ ਹਰ ਚੀਜ਼ ਦਾ ਪ੍ਰਬੰਧ ਹੈਗਾ। ਅਗਰ ਹੈਗਾ ਹੈ ਤੇ ਤਾਂ ਹੀ ਆਪਣੀ ਜਾਨ ਦਾ ਰਿਸਕ ਲਓ, ਨਹੀਂ ਤਾਂ ਮਤਲਬ ਆਪਣੀ ਜਾਨ ਤੋਂ ਵੱਧ ਕੇ ਕੀਮਤੀ ਕੁਛ ਨਹੀਂ ਆ। ਮੈਂ ਇਹ ਨਹੀਂ ਕਹਿੰਦੀ ਆ ਕਿ ਸਿਰਫ ਫੈਸਿਲਿਟੀ ਸਾਡੇ ਹਸਪੀਟਲ ਹੀ ਆ। ਮੈਂ ਇਹ ਭੈਣਾਂ ਨੂੰ ਦਰਖਾਸਤ ਕਰਾਂਗੀ ਕਿ ਜਿੱਥੇ ਵੀ ਜਾਓ, ਆਪਣੇ ਬੱਚਿਆਂ ਦਾ ਆਪਣਾ ਪਹਿਲਾਂ ਦੇਖੋ ਕਿ ਉੱਥੇ ਤੁਹਾਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਮਿਲੇਗੀ।
ਹਾਂਜੀ ਮੈਡਮ ਜੀ, ਇੱਕ ਵਾਰ ਆਪਣਾ ਨਾਮ ਤੇ ਐਡਰੈਸ ਦੁਬਾਰਾ ਲਿਖਾ।
ਹਾਂਜੀ, ਮੇਰਾ ਨਾਮ ਅਮਨਦੀਪ ਕੌਰ ਆ ਜੀ। ਮੈਂ ਦੁੱਖ ਨਿਵਾਰਨ ਹਸਪੀਟਲ ਅਜਨਾਲਾ ਦੀ ਓਨਰ ਆ। ਮੇਰੇ ਹਸਪੀਟਲ ਦਾ ਐਡਰੈਸ ਹੈਗਾ ਜੀ ਦੁੱਖ ਨਿਵਾਰਨ ਹਸਪੀਟਲ, ਫਤਿਹਗੜ੍ਹ ਚੂੜੀਆਂ ਰੋਡ, ਅਜਨਾਲਾ, ਸਾਹਮਣੇ ਧਾਰੀਵਾਲ ਸਾਹਿਬ ਦਾ ਦਫ਼ਤਰ।
ਇਸ ਹਸਪੀਟਲ ਦੇ ਵਿੱਚ ਹੋਰ ਕਿਹੜੀ ਕਿਹੜੀਆਂ ਫੈਸਿਲਿਟੀਆਂ ਜਿਹੜੀਆਂ ਤੁਹਾਡੇ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ?
ਦੇਖੋ ਸਰ, ਸਾਡੇ ਕੋਲ ਹਰ ਤਰ੍ਹਾਂ ਦੀ ਫੈਸਿਲਿਟੀ ਹੈਗੀ ਆ, ਬਟ ਸਾਡਾ ਸੈਂਟਰ ਜਿਹੜਾ ਆ ਇੱਕ ਮਤਲਬ ਕਿ ਜਨਰਲ ਸਰਜਰੀ ਵਾਸਤੇ, ਗਾਇਨੀ ਵਾਸਤੇ ਸਪੈਸ਼ਲੀ ਔਰ ਆਰਥੋ ਵਾਲੇ ਕੇਸਿਸ ਅਸੀਂ ਵਧੀਆ ਹੈਂਡਲ ਕਰਦੇ ਆ। ਇਹੀ ਸਾਡੀਆਂ ਮੇਨ ਫੈਸਿਲਿਟੀਜ਼ ਹੈਗੀਆਂ। ਓਟੀ ਸਾਡਾ ਬਿਲਕੁਲ ਸਪੇਸ਼ੀਅਸ ਹੈਗਾ ਹੈ, ਵਧੀਆ ਹੈਗਾ, ਕਲੀਨ ਹੈਗਾ ਓਟੀ ਸਾਡਾ ਔਰ ਇਹ ਸਾਡੀਆਂ ਸਪੈਸ਼ਲਿਟੀਜ਼ ਹੈਗੀਆਂ। ਬਹੁਤ ਛੋਟਾ ਜਿਹਾ ਸੈਂਟਰ ਆ, ਬਟ ਵਧੀਆ ਕੰਮ ਕਰਕੇ ਦੇਈਦਾ ਸਾਰਿਆਂ ਨੂੰ, ਖੁਸ਼ ਹੋ ਕੇ ਆਉਂਦੇ ਸਾਰੇ।
Thank you. ਕੀ ਕਹਿਣਾ ਚਾਹੋਗੇ?
ਇਹ ਮੇਰਾ ਨਾਮ ਮਮਤਾ ਵਾ, ਪਿੰਡ ਡਿਆਲ ਭੱਟੀ ਤੋਂ ਬੋਲ ਰਹੇ ਆ ਤੇ ਮੇਰਾ ਬ੍ਰਦਰ ਆ, ਉਹਨਾਂ ਦੇ ਘਰ ਬੇਬੀ ਹੋਇਆ ਤੇ ਇੱਕ ਬੇਟੀ ਆ, ਤਿੰਨ ਬੱਚੇ।
ਕਿਹੜੇ ਹਸਪੀਟਲ ਦੇ ਵਿੱਚ ਜਿਹੜਾ ਇਹਨਾਂ ਦਾ ਟ੍ਰੀਟਮੈਂਟ ਚੱਲਿਆ?
ਇਹ ਦੁੱਖ ਨਿਵਾਰਨ ਹਸਪੀਟਲ ਆ।
ਤੇ ਆਈ ਮਤਲਬ ਅੰਮ੍ਰਿਤਸਰ ਚੋਂ ਵੀ ਮਤਲਬ ਵੀ ਗਏ ਸੀ ਤੇ ਉਹ ਕਹਿੰਦੇ ਕਿ ਇੱਕ ਬੇਬੀ ਦੇ ਫਿੰਗਰ ਨਹੀਂ ਬਣੇ, ਤੇ ਉਹ ਕਹਿੰਦੇ ਕਿ ਮਤਲਬ ਇੱਥੇ ਡਿਲੀਵਰੀ ਹੋਊਗੀ, ਬੱਚੇ ਤੁਹਾਡੇ ਕਮਜ਼ੋਰ ਆ, ਮਸ਼ੀਨ ਚਲਾਉਣੇ ਪੈਣੇ ਆ। ਤੇ ਪਰ ਮੈਂ ਬੜਾ ਖੁਦਾ ਦਾ ਧੰਨਵਾਦ ਕਰਦੀ ਹਾਂ, ਖੁਦਾ ਨੇ ਬੱਚਿਆਂ ਨੂੰ ਸੰਭਾਲ ਕੇ ਰੱਖਿਆ, ਮਸ਼ੀਨ 'ਚ ਵੀ ਨਹੀਂ ਲੱਗੇ ਤੇ ਫਿੰਗਰ ਵੀ ਇੱਕਦਮ ਵਧੀਆ ਸਾਰਿਆਂ ਦੇ, ਬੱਚੇ ਵੀ ਸਾਰੇ ਠੀਕ ਆ। ਕਿਹਾ ਤੀਜੇ ਦਿਨ ਸਾਨੂੰ ਹਸਪੀਟਲ 'ਚ ਛੁੱਟੀ ਮਿਲ ਗਈ ਆ ਤੇ ਬੱਚੇ ਵੀ ਸਹੀ ਸਲਾਮਤ ਆ।
ਹਾਂਜੀ, ਕੀ ਨਾਮ ਆਪਣਾ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਨਾਮ ਊਸ਼ਾ ਵਾ, ਪਿੰਡ ਸਾਡਾ ਡਿਆਲ ਭੱਟੀ ਆ। ਮੈਨੂੰ ਬੱਚਿਆਂ ਨਾਲ ਬਲੈਸ ਕੀਤਾ, ਪੋਤਰੀਆਂ ਪੋਤਰਿਆਂ ਨਾਲ, ਤੇ ਦੋ ਪੋਤਰੇ ਆ, ਇੱਕ ਪੋਤਰੀ ਆ, ਤੇ ਨਾਂ ਹੈਗਾ ਵਾ, ਇੱਕ ਦਾ ਨਾਂ ਮੂਸਾ ਵਾ ਤੇ ਇੱਕ ਦਾ ਨਾਂ ਅਜੇ ਆ, ਤੇ ਬੇਟੀ ਦਾ ਨਾਂ ਹੈਗਾ ਵਾ ਸੋਫੀਆ।
ਤੁਸੀਂ ਕੀ ਲੱਗਦੇ ਹੋ ਇਹਨਾਂ ਬੱਚਿਆਂ ਦੇ ਤੇ?
ਮੈਂ ਇਹਨਾਂ ਦੀ ਪੜਦਾਦੀ ਲੱਗਦੀ ਆ। ਇੰਜਾਲ ਭੱਟੀ ਆ, ਅਸੀਂ ਬੜੇ ਖੁਸ਼ ਆ। ਸਾਨੂੰ ਖੁਦਾ ਨੇ ਬਲ- ਬੱਚਿਆਂ ਦੇ ਨਾਲ ਬਲੈਸ ਕੀਤਾ ਹੈ ਤੇ ਖੁਦਾ ਨੇ ਬਰਕਤ ਦਿੱਤੀ ਹੈ। ਖੁਦਾ ਦਾ ਧੰਨਵਾਦ ਹੈ।
ਆਹ ਕਿਹੜਾ ਇਲਾਕਾ?
ਦਿਆਲ ਪੱਟੀ।
ਤਾਂ ਕੀ ਕਹਿਣਾ ਚਾਹੋਗੇ?
ਹਾਂਜੀ।
ਹਾਂ।
ਹਾਂਜੀ, ਬੜੇ ਖੁਸ਼ ਜੋ। ਧੰਨਵਾਦ ਆ।
ਦੇਖਦੇ ਰਹੋ ਸਟਾਰ ਟੀਵੀ ਦੇ ਨਾਲ ਚਾਂਦ ਸਟਾਰ ਦੀ ਵਿਸ਼ੇਸ਼ ਰਿਪੋਰਟ, ਕੈਮਰਾਮੈਨ ਸ਼ਾਂਤੀ ਦੇ ਨਾਲ ਅੰਮ੍ਰਿਤਸਰ।